ਮੈਂ ਚਾਹੁੰਦਾ ਇਹ ਜਿੰਦਾ ਅੰਦਰ ਲਾ ਦਿੱਤਾ ਜਾਵੇ, ਅੰਦਰ ਲਾ ਦਿੱਤਾ ਜਾਵੇ ਤਾਂ ਕਿ ਵਿਪਕਸ਼ ਇੱਥੇ ਬੈਠਾ ਰਹੇ ਤੇ ਸੁਣੇ, ਉਹ ਭੱਜੇ ਨਾ। ਆਮ ਤੌਰ ਤੇ ਕੀ ਹੁੰਦਾ, ਇਲਜ਼ਾਮ ਲੱਗਦਾ ਸੱਤਾਧਾਰੀਆਂ ਤੇ ਕਿ ਵਿਰੋਧੀਆਂ ਨੂੰ ਚੱਕ ਕੇ ਬਾਹਰ ਮਾਰਦੇ ਆ। ਇਹ ਪਹਿਲੀ ਵਾਰ ਹੋ ਰਿਹਾ ਕਿ ਮੈਂ ਤੁਹਾਨੂੰ ਲੌਕ ਗਿਫਟ ਕਰ ਰਿਹਾ ਕਿ ਵਿਰੋਧੀਆਂ ਨੂੰ ਬਾਹਰ ਨਹੀਂ ਜਾਣ ਦੇਣਾ, ਇੱਥੇ ਬਹਿ ਕੇ ਸੁਣਨ ਉਹ ਸੱਚ, ਸੱਚ ਸੁਣਿਓ। ਇਹ ਤੁਹਾਡੀ ਮਰਜ਼ੀ ਹੈ ਜਿੰਦਾ ਕਦੋਂ ਲਾਉਣਾ ਹੈ।
ਕਿਰਪਾ ਕਰਕੇ ਇਹੀ ਕਿਸਾਨਾਂ ਵਾਸਤੇ ਜੇ ਪੰਜਾਬ ਦੀ
ਤੁਸੀਂ ਚੁੱਪ, ਤੁਸੀਂ ਫਿਕਰ ਨਾ ਕਰੋ, ਫਿਕਰ ਨਾ, ਇੱਕ ਮਿੰਟ, ਇੱਕ ਬੈਠੋ ਬੈਠੋ। ਆ ਐਸੇ ਕਰਕੇ ਜਿੰਦਾ ਲਾਉਣਾ ਇਹ ਹੈ, ਇਹ ਬਹਾਨਾ ਲੱਭ ਕੇ ਭੱਜਣਗੇ ਹੁਣ, ਭੱਜਣਗੇ ਹੁਣ ਇਹ।
ਕਿਸਾਨ ਮਰਾ, ਅਸੀਂ ਕਿਤੇ ਨਹੀਂ ਭੱਜਣ ਲੱਗੇ, ਅਸੀਂ ਕਿਤੇ ਨਹੀਂ ਭੱਜਣ, ਪੂਰਾ ਦਿਨ ਇੱਥੇ ਇਹੀ ਜਿੰਦਰੇ ਦੀ ਚਾਬੀ।
ਹਾਂ ਬੈਠੋ ਬੈਠੋ।
ਮੈਂ ਇਹ ਤਵੱਕੋ ਕਰਦਾ ਕਿ ਜਿਹੜਾ ਵਿਪਕਸ਼ ਹੈ ਉਹ ਵੀ ਜ਼ਿੰਮੇਵਾਰੀ ਨਾਲ, ਕਿਉਂਕਿ ਇੱਥੇ ਸੁਣਨ ਲਈ, ਬਹਿਸ ਕਰਨ ਲਈ ਭੇਜਿਆ ਗਿਆ, ਉਹ ਇੱਥੇ ਬਹਿ ਕੇ ਸੁਣਨਗੇ।
ਹਰਿਆਣੇ ਦੀਆਂ
ਮੈਂ ਤਵੱਕੋ ਕਰਦਾ ਜੀ ਮੁੱਖ ਮੰਤਰੀ ਸਾਹਿਬ।
ਸਾਨੂੰ ਕਿਤੇ ਲੋੜ ਨਹੀਂ ਨਾ ਸਾਨੂੰ ਤਾਲਾ ਕੋਈ ਲਾ ਹੀ ਸਕਦਾ
ਜਦੋਂ ਇੱਕ ਮਿੰਟ
ਜੀ ਮੁੱਖ ਮੰਤਰੀ ਸਾਹਿਬ ਜੀ।
ਕਿਸੇ ਕੋਲੇ
ਸਰ, ਮੈਂ ਇੱਕ ਹੋਰ ਦੇਵਾਂ, ਇੱਕ ਹੋਰ ਦੇ ਦੇਣਾ ਨੇ, ਜੀਭ ਤੇ ਲਾ ਦਿਓ।
ਕੋਈ ਗੱਲ ਨਹੀਂ, ਸਾਡਾ ਤੁਹਾਡੀ ਤੇ ਲਾਉਣ ਵਾਲਾ
ਬੋਲਣ ਹੀ ਨਹੀਂ ਦਿੰਦੇ ਕਿਸੇ ਨੂੰ, ਬੋਲਣ ਹੀ ਨਹੀਂ ਦਿੰਦੇ ਕਿਸੇ ਨੂੰ। ਮੇਰੀ ਵਾਰੀ ਹੈ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ, ਜਦੋਂ ਤੁਹਾਡੀ ਵਾਰੀ ਆਈ ਤਾਂ ਬੋਲ ਪਿਓ। ਹਾਂ ਤਰੀਕਾ ਤੁਸੀਂ ਇੱਥੇ ਠੀਕ ਹੋਣਾ ਹੈ, ਤੁਸੀਂ ਇੱਥੇ ਠੀਕ ਹੋਣਾ ਹੈ।
ਬਾਜਵਾ ਸਾਹਿਬ, ਤੁਸੀਂ ਬੈਠੋ। ਬਾਜਵਾ ਸਾਹਿਬ,
ਸਪੀਕਰ ਕੀ ਆਨਰੇਬਲ ਸਪੀਕਰ ਕੋਈ ਪਾਵਰ ਹੈ ਤਾਲਾ ਲਵਾਉਣ?
ਮੁੱਖ ਮੰਤਰੀ ਸਾਹਿਬ ਨੂੰ ਬੋਲੋ।
ਉਹ ਕਸਟੋਡੀਅਨ ਆਫ the house ਨੇ।
Custodian of the house has no power.
ਚਲੋ ਫਿਰ
No power to put in this kind of.
ਤੁਸੀਂ ਬੈਠੋ ਜੀ, ਤੁਸੀਂ ਬੈਠੋ, ਉਹਨਾਂ ਦੀ ਗੱਲ ਆ ਗਈ ਹੈ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਇਹ ਆਪਦੀ ਗੱਲ ਕਹਿ ਕੇ ਭੱਜ। ਇੱਕ
ਜੀ ਮੁੱਖ ਮੰਤਰੀ ਸਾਹਿਬ ਬੋਲੋ,
ਪੰਜਾਬ ਦਾ, ਪੰਜਾਬ ਦੀਆਂ ਸਰਹੱਦਾਂ ਚੱਲ ਰਹੇ ਨੇ,
ਇੱਕ ਮਿੰਟ।
ਬੋਲੋ ਜੀ।
ਗੋਲੀਆਂ ਚੱਲ ਰਹੀਆਂ।
ਤੇ ਉਹੀ ਗੋਲੀਆਂ ਤਾਂ 1.5 ਸਾਲ, 1.5 ਸਾਲ ਉਦੋਂ ਵੀ ਚੱਲੀਆਂ ਜਦੋਂ ਕੈਪਟਨ ਦੀ ਸਰਕਾਰ ਸੀ, 1.5 ਸਾਲ ਉਦੋਂ ਵੀ ਚੱਲੀਆਂ ਸੀ। ਤੇ ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ? ਉਦੋਂ ਤੁਸੀਂ ਕਿੰਨੀਆਂ ਕੁ ਚਿੱਠੀਆਂ ਲਿਖੀਆਂ ਸੀ?
ਚੇਅਰ ਦੀ ਇਜਾਜ਼ਤ ਤੋਂ ਬਾਅਦ ਜੋ ਵੀ ਕੁਝ ਕਿਹਾ ਗਿਆ ਰਿਕਾਰਡ।
ਕੈਪਟਨ ਦੇ ਘਰੇ ਜਾ